ਹੈਲੋ ਗਾਇਸ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ Tiwana Family ਵਲੌਗ ਦੇ ਵਿੱਚ। ਲੈ ਕੇ ਆਏ ਜੀ ਅੱਜ ਇੱਕ ਨਵਾਂ ਵਲੌਗ, ਫੁੱਲ ਵਾਚ ਕਰਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਜਿਨ੍ਹਾਂ ਨੇ ਕਰਿਆ ਹੋਇਆ ਉਹ ਅੱਗੇ ਦੀ ਅੱਗੇ ਸ਼ੇਅਰ ਜ਼ਰੂਰ ਕਰੋ। ਹਾਂਜੀ, ਇੱਥੇ ਆਪਣੀ ਹੋ ਗਈ ਸੀ ਮਾਰਨਿੰਗ ਰੂਟੀਨ ਸ਼ੁਰੂ। ਮੈਂ ਲੱਗੀ ਸੀਗੀ ਕਿਚਨ ਕਲੀਨ ਕਰਨ। ਹਾਂਜੀ, ਜਿਵੇਂ ਇਹ ਹੋ ਜਾਂਦਾ ਨਾ ਵੀ ਰੋਟੀ ਖਾ ਕੇ ਹਟੇ ਸੀ, ਰੋਟੀ ਖਾਣ ਤੋਂ ਬਾਅਦ ਚਲੋ ਇਹ ਹੋ ਜਾਂਦਾ ਜਿਵੇਂ ਹੁਣ ਹੈ ਨਾ ਦਾਲ ਸਬਜ਼ੀ ਗਰਮ ਕਰਦੇ ਹਾਂ ਜਾਂ ਹੋਰ ਵੀ ਥੋੜ੍ਹਾ ਬਹੁਤਾ ਜੇ ਕੁਛ ਹੁੰਦਾ ਹੈ ਤਾਂ ਚਲੋ ਸਾਫ਼ ਕਰੀ ਜਾਂਦੀ ਆ। ਵੈਸੇ ਇਹ ਸੀਗਾ ਵੀ ਜਿਹੜੇ ਆਪਣੇ ਰੋਟੀ ਬਣਾਉਣ ਆਉਂਦੇ ਹੁੰਦੇ ਨੇ ਭੂਆ ਜੀ, ਉਹ ਸਾਫ਼ ਕਰ ਜਾਂਦੇ ਹੁੰਦੇ ਨੇ, ਪਰ ਮੈਨੂੰ ਬਾਅਦ ਵਿੱਚ ਇਹ ਹੋ ਜਾਂਦਾ ਵੀ ਚਲੋ ਹੈ ਨਾ ਜਦ ਰੋਟੀ ਰੂਟੀ ਖਾ ਕੇ ਹਟਿਆ ਵੀ ਥੋੜ੍ਹਾ ਬਹੁਤਾ ਚਲੋ ਐਂ ਹੁੰਦਾ ਕੁਛ ਨਾ ਕੁਛ ਹੈ ਨਾ ਜੇ ਡੁੱਲਦਾ ਕਰਦਾ ਵੀ ਆ ਵੀ ਚਲੋ ਸਾਫ਼ ਹੋ ਜਾਂਦੀ ਆ। ਇੱਕ ਵਾਰੀ ਕਲੀਨ ਕਰੀ ਹੋਈ ਫਿਰ ਸਾਰੀ ਦਿਹਾੜੀ ਕਲੀਨ ਰਹਿੰਦਾ ਏ। ਨਾਲੇ ਕੰਮ ਹੈ ਨਾ ਸਾਫ਼ ਸੁਥਰਾ ਜਿਹਾ ਆਪਣੇ ਮਨ ਨੂੰ ਵੀ ਸੋਹਣਾ ਲੱਗਦਾ, ਅਗਰ ਕੋਈ ਆਉਂਦਾ ਤਾਂ ਦੂਜੇ ਦੇ ਮਨ ਨੂੰ ਵੀ ਸੋਹਣਾ ਲੱਗਦਾ। ਐਵੇਂ ਸੀਗਾ ਵੀ ਜਿਹੜਾ ਮਤਲਬ ਸ਼ਾਮ ਨੂੰ ਆਪਾਂ ਜਿਵੇਂ ਦਿਨ ਦੇ ਵਿੱਚ ਦੁੱਧ ਵਰਤਣਾ ਹੁੰਦਾ ਹੈ ਨਾ, ਉਹਨੂੰ ਇਹ ਸੁਬਾਹ ਉਬਾਲੀ ਦੇ ਕੇ ਹੀ ਰੱਖ ਲੈਂਦੇ ਹੁੰਦੇ ਹਾਂ, ਗਰਮ ਕਰ ਲੈਂਦੇ ਹੁੰਦੇ ਹਾਂ, ਕਿਉਂਕਿ ਜਿਵੇਂ ਸ਼ਾਮ ਨੂੰ ਆਪਾਂ ਜੋ ਵੀ ਵਰਤੋਂ 'ਚ ਲਿਆਉਣਾ ਹੁੰਦਾ ਹੈ ਨਾ, ਉਹਨੂੰ ਆਪਾਂ ਜਿਵੇਂ ਦੀ ਵਰਤੋਂ ਕਰਨੀ ਉਸ ਹਿਸਾਬ ਨਾਲ ਗਰਮ ਕਰਕੇ ਉਹਨੂੰ ਵਰਤੋਂ 'ਚ ਲਿਆਂਦਾ ਜਾਂਦਾ ਏ। ਜਿਵੇਂ ਹੁਣ ਸਾ ਵੀ ਗਰਮੀ ਜ਼ਿਆਦਾ ਕਰਕੇ ਹੈ ਨਾ, ਅਗਰ ਸ਼ਾਮ ਨੂੰ ਗਰਮ ਕਰਦੇ ਹਾਂ ਫਿਰ ਉਹਨੂੰ ਜ਼ਿਆਦਾ ਹੀ ਵਰਤਣਾ ਔਖਾ ਹੋ ਜਾਂਦਾ, ਉਹਦੇ ਨਾਲ ਸਾਰੇ ਕੰਮ ਕਾਰ ਬਹੁਤ ਲੇਟ ਹੋ ਜਾਂਦੇ ਨੇ ਹੈ ਨਾ। ਉਹ ਤਾਂ ਕਰਕੇ ਫਿਰ ਇਹ ਹੋ ਜਾਂਦਾ ਵੀ ਅਗਰ ਆਪਾਂ ਸੁਬਾਹ ਦੁੱਧ ਗਰਮ ਕਰਦੇ ਹਾਂ ਤਾਂ ਫਿਰ ਉਹਦੇ ਨਾਲ ਆਪਣੇ ਕੰਮਾਂ 'ਚ ਵੀ ਫਰਕ ਪੈਂਦਾ ਏ, ਵੀ ਜਲਦੀ ਹੋ ਜਾਂਦੇ ਨੇ, ਨਾਲੇ ਆਪਣੇ ਫਿਰ ਸੌਖਾ ਹੋ ਜਾਂਦਾ ਆਪਾਂ ਨੂੰ ਵੀ। ਇਹ ਹੈਗਾ ਸੀ ਮੈਨੂੰ ਲੱਗਦਾ ਜੀ ਗਿਆਰਾਂ ਬਾਰਾਂ ਕੁ ਵਜੇ ਦਾ ਟਾਈਮ ਸ਼ਾਇਦ, ਕਿਉਂਕਿ ਆਪਣੇ ਕੰਮ ਕਾਰ ਜਿਹੜੇ ਕਰਨ ਵਾਲੇ ਸੀਗੇ ਉਹ ਹੋ ਗਏ ਸੀ। ਉਹ ਤੋਂ ਬਾਅਦ ਆਪਾਂ ਨਹਾ ਧੋ ਕੇ ਫਰੀ ਸੀਗੇ, ਹੁਣ ਆਪਾਂ ਕਰਨੀ ਸੀਗੀ ਰੈਸਟ। ਬਸ ਜੀ ਮੈਨੂੰ ਇਹ ਸੀ, ਫਤਿਹ ਨੂੰ ਸੀਗਾ, ਕਹਿੰਦਾ ਮੰਮਾ ਮੈਂ ਚਲੋ ਵੀ ਕਸਟਰਡ ਬਣਾ ਲਓ ਹੈ ਨਾ। ਮੈਂ ਕਿਹਾ ਵੀ ਚਲੋ ਠੀਕ ਆ ਕਸ ਬਸ ਮੈਂ ਇੱਥੇ ਲੱਗੀ ਸੀ ਕਸਟਰਡ ਬਣਾਉਣ। ਮੈਂ ਕਸਟਰਡ ਦੁੱਧ ਨੂੰ ਗਰਮ ਕਰਕੇ ਕਸਟਰਡ ਘੋਲ ਘੋਲਿਆ ਸੀਗਾ ਮੈਂ ਠੰਡੇ ਦੁੱਧ ਦੇ ਵਿੱਚ। ਉਹਨੂੰ ਘੋਲ ਕੇ ਬਸ ਜਦੋਂ ਆਪਾਂ ਕਸਟਰਡ ਪਾਉਣਾ ਹੈ ਜੀ, ਉਦੋਂ ਉਹਨੂੰ ਨਾਲ ਦੀ ਨਾਲ ਕੜਛੀ ਨਾਲ ਹਿਲਾਉਂਦੇ ਰਹੋ। ਅਗਰ ਆਪਾਂ ਇਕੱਠਾ ਪਾ ਕੇ ਘੋਲਦੇ ਹਾਂ ਨਾ, ਫਿਰ ਉਹਦੀਆਂ ਕਈ ਵਾਰੀ ਗੱਠਾਂ ਜਿਹੀਆਂ ਬਣ ਜਾਂਦੀਆਂ ਨੇ ਜਿਹੜੀਆਂ ਸਹੀ ਨਹੀਂ ਰਹਿੰਦੀਆਂ ਹੈਗੀਆਂ। ਅਤੇ ਤਾਂ ਕਰਕੇ ਬਸ ਉਹਨੂੰ ਥੋੜ੍ਹਾ ਥੋੜ੍ਹਾ ਕੌਲੀ ਜਾਂ ਗਲਾਸ ਜਦ ਵੀ ਮਤਲਬ ਜਿਸ ਵੀ ਭਾਂਡੇ 'ਚ ਤੁਸੀਂ ਘੋਲਿਆ, ਉਹਨੂੰ ਹੌਲੀ ਹੌਲੀ ਮਤਲਬ ਘੋਲਦੇ ਰਹੋ। ਮੈਂ ਨਾਲ ਦੀ ਨਾਲ ਹੀ ਆਪਦੇ ਜੋ ਮੇਰੇ ਕੋਲ ਫਰੂਟ ਅਵੇਲੇਬਲ ਸੀਗੇ, ਮੈਂ ਉਹ ਕਟਿੰਗ ਕਰ ਲਏ ਸੀ।
ਉਹਨੂੰ ਮੈਂ ਕਸਟਰਡ ਨੂੰ ਬਣਾ ਕੇ ਇੱਕ ਭਾਂਡੇ ਦੇ ਵਿੱਚ ਕੱਢ ਲਿਆ ਸੀ। ਕੱਢ ਕੇ ਫਿਰ ਮੈਂ ਰੱਖਤਾ ਸੀ ਉਹਦੇ ਵਿੱਚ। ਮੈਂ ਮੇਰੇ ਕੋਲ ਪਰਾਤ ਸੀਗੀ, ਮੈਂ ਕਿਹਾ ਚਲੋ ਉਹਦੇ ਵਿੱਚ ਰੱਖ ਦਿੰਦੀ ਹਾਂ। ਵਿੱਚ ਪਾਤੀ ਸੀ ਮੈਂ ਬਰਫ਼, ਕਿਉਂਕਿ ਇਹਨੂੰ ਨਾ ਮੈਂ ਢੱਕ ਕੇ ਰੱਖਿਆ ਸੀ। ਅਗਰ ਆਪਾਂ ਜਾਲੀ ਦਿੰਦੇ ਹਾਂ ਨਾ ਉਹਦੇ ਉੱਪਰ, ਫਿਰ ਉਹ ਸਹੀ ਨਹੀਂ ਰਹਿੰਦਾ ਹੈਗਾ, ਕਿਉਂਕਿ ਉਹਦੇ ਉੱਪਰ ਨਾ ਮਲਾਈ ਆ ਜਾਂਦੀ ਹੈ ਜਿਹੜੀ ਵਿੱਚ ਨਹੀਂ ਘੁਲਦੀ ਹੈਗੀ ਮੁੜ ਕੇ, ਫਿਰ ਉਹ ਚੀਜ਼ ਦੀ ਦਿੱਕਤ ਆਉਂਦੀ ਹੈ। ਅਗਰ ਤੁਸੀਂ ਕਸਟਰਡ ਬਣਾਉਣਾ ਹੈ ਤਾਂ ਉਹਨੂੰ ਪ੍ਰੋਪਰਲੀ ਪਲੇਟ ਦੇ ਨਾਲ, ਢੱਕਣ ਦੇ ਨਾਲ ਨਾ ਢੱਕ ਕੇ ਹੀ ਰੱਖੋ। ਫਿਰ ਉਹਨੂੰ ਢੱਕਣ ਦੇ ਦਿੱਤੇ ਹੋਏ ਦੇ ਬਾਵਜੂਦ ਉਹਨੂੰ ਠੰਡਾ ਹੋਣ ਦਿਓ, ਫਿਰ ਨਹੀਂ ਮਲਾਈ ਆਊਗੀ। ਨਹੀਂ ਫਿਰ ਉਹ ਜੇ ਮਲਾਈ ਆ ਗਈ ਤਾਂ ਫਿਰ ਉਹਨੇ ਘੁਲਣਾ ਨਹੀਂ ਹੈਗਾ। ਬਸ ਜੀ, ਉਸ ਤੋਂ ਬਾਅਦ ਆਪਾਂ ਫਿਰ ਬਣਾ ਕੇ ਰੱਖ ਕੇ ਮੈਂ ਆਪਾਂ ਕੀਤੀ ਰੈਸਟ। ਰੈਸਟ ਕਰਨ ਤੋਂ ਬਾਅਦ ਫਿਰ ਉੱਠ ਕੇ ਚਾਹ ਪਾਣੀ ਪੀ ਕੇ, ਇਹ ਹੈਗਾ ਸੀ ਦੁਪਹਿਰ ਤੋਂ ਬਾਅਦ ਦਾ ਟਾਈਮ। ਫਿਰ ਮੈਨੂੰ ਇਹ ਸੀ, ਮੈਂ ਕਿਹਾ ਚਲੋ ਮੈਂ ਫਰੀ ਹਾਂ ਹੈ ਨਾ। ਅੱਜ ਸੁਬਾਹ ਸਬਜ਼ੀ ਲਈ ਸੀਗੀ, ਘੀਆ ਲਿਆ ਸੀ, ਅਤੇ ਫਿਰ ਤਾਂ ਕਰਕੇ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਮੈਂ ਹਜੇ ਫਰੀ ਹਾਂ ਵੀ ਤਾਂ ਮੈਂ ਸਬਜ਼ੀ ਕੱਟ ਦਿੰਦੀ ਹਾਂ। ਬਸ ਮਾਵਾਂ ਧੀਆਂ ਬੈਠੀਆਂ ਸੀ, ਕਰ ਰਹੀਆਂ ਸੀਗੀਆਂ ਗੱਲਾਂ। ਇਹ ਹੋ ਜਾਂਦਾ ਜੀ ਹੈ ਨਾ ਵੀ ਨਾਲੇ ਚਲੋ ਮੰਮੀ ਦਾ ਵੀ ਜੀਅ ਲੱਗਿਆ ਰਹਿੰਦਾ ਹੈ ਵੀ, ਨਹੀਂ ਫਿਰ ਉਹਨਾਂ ਨੂੰ ਵੀ ਐਂ ਇਕੱਲਿਆਂ ਜਿਹਾ ਹੋ ਜਾਂਦਾ। ਚਲੋ ਇਹ ਹੁੰਦਾ ਵੀ ਜਿਵੇਂ ਹੁਣ ਡੈਡੀ ਨੇ, ਗੁਰਪ੍ਰੀਤ ਨੇ ਹੈ ਨਾ ਸੌ ਕੰਮ ਕਾਰ ਦੇਖਣਾ ਹੁੰਦਾ, ਵੀ ਸਾਰੀ ਦਿਹਾੜੀ ਤਾਂ ਬੰਦੇ ਕੋਲ ਬੈਠਿਆ ਵੀ ਨਹੀਂ ਜਾਂਦਾ ਹੈਗਾ ਹੈ ਨਾ ਕੰਮਾਂ ਕਾਰਾਂ ਵਾਲਿਆਂ ਤੋਂ। ਮੈਂ ਸਬਜ਼ੀ ਕਟਿੰਗ ਕਰਕੇ ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਜਦ ਨੂੰ ਉਹਨਾਂ ਨੇ ਆਉਣਾ ਏ ਵੀ ਭੂਆ ਜੀ ਨੇ, ਜਦ ਤੱਕ ਮੈਂ ਸਬਜ਼ੀ ਨੂੰ ਤੜਕਾ ਲਗਾ ਲੈਂਦੀ ਹਾਂ। ਬਸ ਜੀ, ਮੈਂ ਪਿਆਜ਼ ਭੁੰਨ ਲਿਆ ਸੀਗਾ, ਕਿਉਂਕਿ ਜ਼ਿਆਦਾ ਮਸਾਲੇ ਮੰਮੀ ਕਰਕੇ ਨਹੀਂ ਵਰਤਦੇ ਹੈਗੇ। ਬਸ ਲੂਣ, ਮਿਰਚ, ਹਲਦੀ ਅਤੇ ਥੋੜ੍ਹਾ ਪਾ ਲਿਆ ਸੀ ਗਰਮ ਮਸਾਲਾ, ਥੋੜ੍ਹਾ ਜਿਹਾ ਪਾਇਆ ਸੀ, ਹੋਰ ਜ਼ਿਆਦਾ ਮਸਾਲੇ ਨਹੀਂ ਪਾਉਂਦੇ ਹੈਗੇ। ਉਹ ਪਾ ਕੇ ਬਸ ਉਹਨਾਂ ਨੂੰ ਹਲਕਾ ਜਿਹਾ ਸੇਕ ਲਵਾ ਕੇ, ਇਹ ਵੀ ਹੁੰਦਾ ਨਾ ਕੁਛ ਮੈਨੂੰ ਆਪ ਨੂੰ ਹੀ ਮੇਰੇ ਮਨ ਨੂੰ ਹੋ ਜਾਂਦਾ ਹੈ ਨਾ। ਚਲੋ ਮੈਂ ਇਹਨੂੰ ਨਾ ਤੜਕਾ ਮ ਮਸਾਲਾ ਭੁੰਨ ਕੇ ਬਸ ਮੈਂ ਵਿੱਚ ਪਾਤਾ ਸੀ ਘੀਆ। ਇਹਨੂੰ ਮੈਂ ਕੁੱਕਰ ਦੇ ਵਿੱਚ ਤਾਂ ਬਣਾਇਆ ਸੀ ਕਿਉਂਕਿ ਜੀ ਮੁੱਲ ਦਾ ਨਾ ਫਿਰ ਵੀ ਥੋੜ੍ਹਾ ਜਿਹਾ ਫਰਕ ਪੈ ਜਾਂਦਾ। ਜੇ ਅਗਰ ਆਪਾਂ ਤਾਜ਼ਾ ਬਣਾਉਂਦੇ ਹਾਂ, ਉਹਨੂੰ ਇਹ ਹੁੰਦਾ ਵੀ ਆਪਾਂ ਓਪਨ ਰੱਖ ਕੇ ਵੀ ਬਣਾ ਸਕਦੇ ਹਾਂ ਹੈ ਨਾ। ਨਹੀਂ ਫਿਰ ਇਹ ਹੁੰਦਾ ਵੀ ਇਹ ਘੁਲੂ ਜਾਂ ਨਹੀਂ ਘੁਲੂ, ਇਹਦਾ ਪਤਾ ਨਹੀਂ ਹੁੰਦਾ ਪੱਕਾ। ਬਸ ਮੈਂ ਤੁਹਾਨੂੰ ਇਹ ਦੱਸਣ ਲੱਗੀ ਹੈ ਨਾ ਵੀ ਕੁਛ ਮੈਨੂੰ ਇਹ ਵੀ ਹੋ ਜਾਂਦਾ ਵੀ ਜਿਵੇਂ ਮੈਂ ਹੁਣ ਆਈ ਹਾਂ ਹੈ ਨਾ, ਵੀ ਮੈਂ ਆਪਦੇ ਹੱਥੀਂ ਬਣਾ ਕੇ ਹੈ ਨਾ ਖਵਾਵਾਂ, ਵੀ ਚਲੋ ਉਹ ਤਾਂ ਬਣਾ ਹੀ ਦਿੰਦੇ ਹੁੰਦੇ ਨੇ ਹੈ ਨਾ, ਉਹਦੇ ਵਿੱਚ ਤਾਂ ਕੋਈ ਉਹ ਹੈ ਨਹੀਂ ਗਾ। ਬਸ ਮੇਰੇ ਆਪ ਦੇ ਮਨ ਹੁੰਦਾ, ਚਲੋ ਹਾਂ ਜਿੱਦਣ ਕੋਈ ਕੰਮ ਕਾਰ ਆ ਫਿਰ ਇਹ ਹੋ ਜਾਂਦਾ ਵੀ ਚਲੋ ਬਣਾ ਦਿੰਦੇ ਨੇ। ਫੁਲਕੇ ਤਾਂ ਚਲੋ ਉਹ ਬਣਾ ਹੀ ਜਾਂਦੇ ਹੁੰਦੇ ਨੇ, ਬਸ ਸਬਜ਼ੀ ਦਾ ਇਹ ਹੋ ਜਾਂਦਾ ਵੀ ਚਲੋ ਆਪ ਤੜਕਾ ਲਗਾ ਦਿੰਦੇ ਹਾਂ ਜਿੰਨੇ ਦਿਨ ਆਈ ਹੋਈ ਹਾਂ ਹੈ ਨਾ। ਸਬਜ਼ੀ ਤੜਕਾ ਲਗਾ ਕੇ ਫਿਰ ਮੈਂ ਲੱਗ ਗਈ ਸੀ ਕੱਪੜਿਆਂ ਦੀ ਤੈਅ ਲਗਾਉਣ। ਜਿਵੇਂ ਕੱਲ੍ਹ ਦੇ ਬਲੌਗ 'ਚ ਤੁਸੀਂ ਦੇਖਿਆ ਸੀ ਨਾ ਵੀ ਸ਼ਾਮ ਨੂੰ ਕੱਪੜੇ ਧੋਤੇ ਸੀਗੇ।
ਪਰ ਉਹ ਨਾ ਰਾਤ ਨੂੰ ਫਿਰ ਮੀਂਹ ਆ ਗਿਆ ਸੀਗਾ, ਉਹਦੇ ਕਰਕੇ ਫਿਰ ਮੈਨੂੰ ਸ਼ਾਮ ਨੂੰ ਉਹਨੂੰ ਜਦੇ ਚੱਕਣੇ ਪੈ ਗਏ ਸੀ, ਸੁੱਕੇ ਨਹੀਂ ਸੀ। ਫਿਰ ਮੈਂ ਅੰਦਰ ਰਾਤ ਨੂੰ ਚੇਅਰ 'ਤੇ ਫੋਲਤੇ ਸੀ। ਸਵੇਰੇ ਉੱਠ ਕੇ ਵੀ ਜਾਣੀ ਉਹ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਮੀਂਹ ਪੈ ਗਿਆ ਹੈ ਨਾ, ਉਹਦੇ ਨਾਲ ਮੌਸਮ ਦਾ ਥੋੜ੍ਹਾ ਫਰਕ ਪੈ ਜਾਂਦਾ, ਨਹੀਂ ਸੁੱਕੇ। ਫਿਰ ਮੈਂ ਸਵੇਰੇ ਬਾਹਰ ਤਾਰ 'ਤੇ ਫੋਲਤੇ ਸੀ, ਚੱਕ ਕੇ ਤਾਂ ਅੰਦਰ ਰੱਖਤੇ ਸੀ, ਬਸ ਤੈਅ ਲਗਾਉਣ ਤੋਂ ਰਹਿੰਦੀ ਸੀਗੀ, ਉਹ ਥੋੜ੍ਹਾ ਜਿਹਾ ਭੁੱਲ ਗਈ ਸੀ ਮੈਂ। ਮੰਮੀ ਵੀ ਬੈਠ ਬੈਠੇ ਬੈਠੇ ਨਾ ਥੱਕ ਗਏ ਸੀਗੇ, ਕਿਉਂਕਿ ਜ਼ਿਆਦਾ ਦੇਰ ਬੈਠ ਵੀ ਨਹੀਂ ਹੁੰਦਾ ਅਤੇ ਜੇ ਪਏ ਹੁੰਦੇ ਨੇ ਫਿਰ ਉਹਦੇ ਨਾਲ ਵੀ ਹੈ ਨਾ ਬੰਦਾ ਪੈ ਪੈ ਕੇ ਵੀ ਬੋਰ ਹੋ ਜਾਂਦਾ। ਮੈਨੂੰ ਵੀ ਇਹ ਸੀ, ਮੈਂ ਕਿਹਾ ਚੱਲ ਮੈਂ ਬੈਠੀ ਹੁੰਦੀ ਹਾਂ। ਵੈਸੇ ਮੈਨੂੰ ਇਹ ਹੋ ਜਾਂਦਾ ਜੀ ਵੀ ਵੱਧ ਤੋਂ ਵੱਧ ਹੈ ਨਾ ਆਪਦੀ ਵੀ ਮਾਂ ਕੋਲ ਟਾਈਮ ਸਪੈਂਡ ਕਰਾਂ ਹੈ ਨਾ, ਵੀ ਇਹ ਹੋ ਜਾਂਦਾ ਨਾ ਤਾਂ ਜੀ ਰੈਗੂਲਰ 'ਚ ਬੰਦੇ ਹੈ ਨਾ, ਨਾ ਤਾਂ ਆਇਆ ਜਾਇਆ ਜਾਂਦਾ ਹੁੰਦਾ ਵੀ ਹੁਣ ਛੁੱਟੀਆਂ ਨੇ ਹੈ ਨਾ। ਤੁਸੀਂ ਯਕੀਨ ਨਹੀਂ ਕਰਨਾ, ਮੈਨੂੰ ਇੰਨੇ ਦਿਨ ਹੋ ਗਏ ਆਈ ਨੂੰ, ਮੇਰੇ ਤੋਂ ਕਿਸੇ ਦੇ ਵੀ ਘਰ ਤੱਕ ਨਹੀਂ ਗਿਆ ਜਾ ਹੋਇਆ। ਬਸ ਇਹ ਹੋ ਜਾਂਦਾ ਨਾ ਵੀ ਮੰਮੀ ਕੋਲ ਬੈਠੇ ਰਹੇ ਲੈ ਰਹਿੰਦੀ ਹਾਂ ਹੈ ਨਾ, ਗੱਲਾਂ ਕਰ ਲੈਂਦੇ ਹਾਂ, ਕੰਮ ਕਰ ਲੈਂਦੇ ਹਾਂ, ਬਸ ਐਵੇਂ ਹੈ ਨਾ ਵੀ ਬਸ ਮਾਂ ਦੇ ਇਰਦ ਗਿਰਦ ਹੈ ਨਾ ਘੁੰਮਦੇ ਰਹਿੰਦੇ ਹਾਂ ਬਸ। ਜਿਹੜਾ ਕਸਟਰਡ ਬਣਾਇਆ ਸੀ ਉਹ ਮੈਂ ਕੌਲੀਆਂ ਦੇ ਵਿੱਚ ਪਾ ਲਿਆ ਸੀ। ਉਹ ਤੋਂ ਬਾਅਦ ਫਿਰ ਮੈਨੂੰ ਯਾਦ ਆਇਆ, ਫਿਰ ਮੈਂ ਦਿਖਾਉਣ ਲੱਗੀ ਸੀ ਕਿ ਅਸੀਂ ਫਤਿਹ ਨੂੰ ਥੋੜ੍ਹਾ ਘੱਟ ਪਸੰਦ ਸੀਗਾ, ਉਹਨੂੰ ਨਾਲ ਭਿੰਡੀਆਂ ਸੀਗੀਆਂ, ਉਹਨੂੰ ਭਾਬੀ ਤੋਂ ਨਾਲ ਤੋਂ ਲੈ ਲਈਆਂ ਸੀਗੀਆਂ। ਉਹ ਬੈਠੇ ਸੀਗੇ, ਉਹ ਕਹਿੰਦੇ ਅਸੀਂ ਬਣਾ ਜਾਂਦੇ, ਚਲੋ ਉੱਧਰੋਂ ਲੈ ਲਈਆਂ ਸੀ ਉਹਨੇ। ਪਰ ਘੀਏ ਦੀ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣੀ ਸੀਗੀ, ਮੰਮੀ ਨੂੰ ਵੀ ਬਹੁਤ ਪਸੰਦ ਆਈ, ਕਹਿੰਦੀ ਬਹੁਤ ਸਵਾਦ ਆ ਹੈ ਨਾ। ਇਹ ਬਣ ਗਿਆ ਸੀ ਆਪਣਾ ਕਸਟਰਡ ਜਿਹੜਾ ਬਹੁਤ ਜ਼ਿਆਦਾ ਯਮੀ ਬਣਿਆ ਹੈ ਨਾ। ਕੁਛ ਇਹ ਹੁੰਦਾ ਨਾ ਚੱਲ ਮੰਮੀ ਨੂੰ ਵੀ ਕੁਛ ਨਾ ਕੁਛ ਵੀ ਬਣਾ ਕੇ ਖਵਾਉਣ ਦਾ ਰਹਿੰਦਾ ਹੈ ਨਾ, ਵੀ ਚੱਲ ਬਣਾਉਂਦੇ ਹਾਂ ਕੁਛ ਖਵਾਉਂਦੇ ਹਾਂ ਹੈ ਨਾ। ਐਂ ਹੁੰਦਾ ਵੀ ਆਪਾਂ ਚੱਲ ਕਿਸੇ ਤੋਂ ਬਣਵਾਉਂਦੇ ਹਾਂ, ਚੱਲ ਨਹੀਂ ਵੀ ਚਾਹੇ ਅਗਲਾ ਜਵਾਬ ਦਿੰਦਾ ਹੈਗਾ ਵੀ, ਪਰ ਕਿਸੇ ਤੋਂ ਬਣਵਾਇਆ ਵੀ ਨਹੀਂ ਜਾਂਦਾ ਹੈ ਨਾ ਰੋਜ਼ ਕਹਿ ਕਹਿ ਕੇ। ਤਾਂ ਕਰਕੇ ਇਹ ਰੋਟੀ ਖਾ ਰਹੇ ਸੀ, ਮੈਂ ਬਣਾ ਬਣੀ ਤਾਂ ਹੋਈ ਸੀ, ਮੈਂ ਪਾ ਕੇ ਦੇ ਰਹੀ ਸੀ। ਵੈਸੇ ਤਾਂ ਅਸੀਂ ਸਾਰੇ ਜਣੇ ਇਕੱਠੇ ਬੈਠ ਕੇ ਰੋਟੀ ਖਾਣ ਲੱਗ ਜਾਂਦੇ ਹੁੰਦੇ ਹਾਂ। ਅੱਜ ਮੇਰੀ ਹਜੇ ਲੱਸੀ ਨਹੀਂ ਸੀ ਬਣਾਈ ਹੋਈ, ਜਿਹੜੀ ਗਰਮੀਆਂ ਦੇ ਮਹੀਨੇ ਦੀ ਮਸ਼ਹੂਰ ਹੈ ਜੀ ਕੱਚੀ ਲੱਸੀ ਹੈ ਨਾ। ਇਹ ਤਾਂ ਨਾ ਕਹਿੰਦੇ ਹੁੰਦੇ ਵੀ ਕੱਚੀ ਲੱਸੀ ਪਿੰਡਾਂ ਦੇ ਪਿੰਡਾਂ ਵਿੱਚ ਹੈ ਨਾ ਗਰਮੀਆਂ ਦੀ ਸਭ ਤੋਂ ਮਸ਼ਹੂਰ ਚੀਜ਼ ਆ। ਬਸ ਮੈਂ ਲੱਸੀ ਬਣਾਉਣ ਲੱਗੀ ਸੀਗੀ ਅਤੇ ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਇੰਨੇ ਰੋਟੀ ਖਾ ਕੇ ਮੈਨੂੰ ਇਹ ਹੁੰਦਾ ਵੀ ਚਲੋ ਜੇ ਕਿਸੇ ਨੇ ਹੋਰ ਲੈਣੀ ਆ ਨਾ ਲੈ ਕੇ ਦੇ ਕੇ ਵੀ ਫਿਰ ਮੈਂ ਆਪਦੀ ਬੈਠਦੀ ਹਾਂ ਖਾਣ, ਨਹੀਂ ਫਿਰ ਇਹ ਹੋ ਜਾਂਦਾ ਵੀ ਚਲੋ ਇਕੱਠੇ ਬੈਠ ਕੇ ਸਾਰੇ ਖਾ ਲੈਂਦੇ ਹੁੰਦੇ ਹਾਂ। ਕੁਛ ਗਰਮੀਆਂ ਦੇ ਵਿੱਚ ਨਾ ਕੱਚੀ ਲੱਸੀ ਦਾ ਮਤਲਬ ਬੈਨੀਫਿਟ ਵੀ ਬਹੁਤ ਹੋ ਜਾਂਦੇ ਨੇ। ਇੱਕ ਤਾਂ ਇਹ ਹੋ ਜਾਂਦਾ ਵੀ ਆਪਣੇ ਜਿਵੇਂ ਗਰਮੀਆਂ ਦੇ ਵਿੱਚ ਵੀ ਲੀਵਰ ਦੀ ਵਿੱਚ ਗਰਮੀ ਨਹੀਂ ਪੈਂਦੀ ਹੈਗੀ ਹੈ ਨਾ, ਵੀ ਇਹਦੀ ਤਸੀਰ ਠੰਡੀ ਹੁੰਦੀ ਹੈ ਲੱਸੀ ਦੀ ਹੈ ਨਾ, ਵੈਸੇ ਵੀ ਗਰਮੀ ਤੋਂ ਵੀ ਆਪਾਂ ਨੂੰ ਬਚਾ ਕੇ ਰੱਖਦੀ ਆ।
ਕੁਛ ਥੋੜ੍ਹਾ ਟੇਸਟ ਵੀ ਸਭ, ਜਿਵੇਂ ਹੁਣ ਰੋਟੀ ਨੂੰ ਪਾਣੀ ਆਪਾਂ ਵੱਧ ਪੀਂਦੇ ਹਾਂ ਨਾ, ਰੋਟੀ ਨੂੰ ਖਾਣ ਨੂੰ ਜੀਅ ਨਹੀਂ ਕਰਦਾ, ਇਹਦੇ ਨਾਲ ਥੋੜ੍ਹਾ ਸਵਾਦ ਬਦਲ ਜਾਂਦਾ ਵੀ ਵਧੀਆ ਲੱਗਦੀ ਆ ਰੋਟੀ। ਬਾਕੀ ਜੀ ਆਪਦੇ ਆਪਦੇ ਹੁੰਦਾ ਹੈ ਨਾ ਏਰੀਏ ਦਾ ਵੀ ਕੌਣ ਕੌਣ ਕਿਹਨਾਂ ਦੇ ਹੈਗਾ ਇਹ, ਕਿਹਨਾਂ ਦੇ ਨਹੀਂ ਹੈਗਾ ਇਹ ਰਿਵਾਜ਼। ਵੈਸੇ ਹੁਣ ਤਾਂ ਕਾਫੀ ਫਰਕ ਪਈ ਜਾਂਦਾ ਜੀ ਪਹਿਲਾਂ ਵਾਲੀਆਂ ਚੀਜ਼ਾਂ ਨਾਲੋਂ। ਇਹ ਸਾਰਿਆਂ ਨਾਲ ਬਿਤਾਇਆ ਹੋਇਆ ਉਹ ਵਕਤ ਹੈ ਜਿਹਨੇ ਕਦੇ ਵੀ ਵਾਪਸ ਨਹੀਂ ਮੁੜ ਕੇ ਆਉਣਾ, ਹੈ ਨਾ। ਬਸ ਜੀ, ਅੱਜ ਦੇ ਬਲੌਗ ਦੇ ਇੱਥੇ ਹੀ ਕਰਦੇ ਐਂਡ। ਕੱਲ੍ਹ ਨੂੰ ਲੈ ਕੇ ਆਵਾਂਗੇ ਇੱਕ ਨਵਾਂ blog. Okay, bye, take care, good night, sweet dreams. ਆਪਦਾ ਖਿਆਲ ਰੱਖੋ, ਗਰਮੀ ਤੋਂ ਬਚ ਕੇ ਰਹੋ। ਆਪਣੇ ਚੈਨਲ ਦੀ ਜੀ ਫੁੱਲ ਸਪੋਰਟ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਸਬਸਕ੍ਰਾਈਬ ਕਰਾਓ।